ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਥਾਣਾ ਕਾਹਨੂੰਵਾਨ ਦੇ ਐਸਆਈ ਰਸਪਾਲ ਸਿੰਘ ਨੇ ਜਦੋਂ ਕਿ ਨਾਕਾ ਤੁਕਲਵਾਲ ਅੱਡੇ ਦੇ ਉੱਪਰ ਲਗਾਇਆ ਸੀਗਾ ਔਰ ਲਖਵਿੰਦਰ ਸਿੰਘ ਉਰਫ ਸੋਨੂ ਵੱਲੋਂ, ਜਿਹੜਾ ਕਿ ਭੈਣੀ ਬਾਂਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਔਰ ਸ਼੍ਰੀ ਗੋਬਿੰਦਪੁਰ ਤੋਂ ਕਾਦੀਆਂ ਰੋਡ ਤੇ ਜਾ ਰਿਹਾ ਸੀ, ਜਦੋਂ ਚੈਕਿੰਗ ਦੌਰਾਨ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਗਈ ਔਰ 500 ਗ੍ਰਾਮ ਜਿਹੜੀ ਆ ਅਫੀਮ ਜਿਹੜੀ ਆ ਬਰਾਮਦ ਹੋਈ ਆ ਔਰ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਆ। ਉਹ ਸੁਣਦੇ ਆ ਡੀਐਸਪੀ ਰਾਜਵੀਰ ਸਿੰਘ ਵੱਲੋਂ ਕੀ ਕੁਝ ਕਹਿ ਰਹੇ ਨੇ।
ਕੀ ਫੜਿਆ ਗਿਆ?
ਸਾਡੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਆ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਸਖਤ ਦਿਸ਼ਾ ਨਿਰਦੇਸ਼ਾਂ, ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਉਸ ਵੇਲੇ ਥਾਣਾ ਕਾਹਨੂੰਵਾਨ ਸਾਹਿਬ ਦੇ ਐਸਐਚਓ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਵੱਡੀ ਸਫਲਤਾ ਮਿਲੀ, ਜਦੋਂ ਥਾਣਾ ਕਾਹਨੂੰਵਾਨ ਦੇ ਏਐਸਆਈ ਰਿਸ਼ਪਾਲ ਸਿੰਘ ਨੇ ਸਮੇਤ ਪੁਲਿਸ ਪਾਰਟੀ ਜਿਹੜਾ ਤੁਗਲਵਾਲ ਅੱਡੇ ਤੇ ਨਾਕਾ ਲਾਇਆ ਸੀਗਾ ਤੇ ਇੱਕ ਜਿਹੜੀ ਆ ਸਨੈਰੀਓ ਗੱਡੀ ਜਿਹੜੀ ਆ ਉਹ ਮਰੂਤੀ ਸੁਜ਼ੂਕੀ ਵਾਲਿਆਂ ਦੀ ਆਈ, ਜਿਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਸੀਗਾ ਦੋਸ਼ੀ ਲਖਵਿੰਦਰ ਸਿੰਘ ਉਰਫ ਸੋਨੂ ਪੁੱਤਰ ਅਵਤਾਰ ਸਿੰਘ ਵਾਸੀ ਭੈਣੀ ਬੈਂਗਰ ਥਾਣਾ ਕਾਦੀਆਂ ਦੇ ਨੇ ਆਪਣਾ ਨਾਮ ਦੱਸਿਆ ਵਾ। ਤੇ ਜਦੋਂ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਹਦੇ ਡੈਸ਼ਬੋਰਡ ਦੇ ਵਿੱਚੋਂ ਜਿਹੜਾ ਵਾ ਲਿਫਾਫੇ 'ਚ ਵਲੇਟੀ ਹੋਈ 500 ਗ੍ਰਾਮ ਅਫੀਮ ਜਿਹੜੀ ਆ ਬਰਾਮਦ ਹੋਈ ਆ। ਤੇ ਇਹ ਜਿਹੜੀ ਆ ਇੱਕ ਬਹੁਤ ਹੀ ਵਧੀਆ ਥਾਣੇ ਕਾਹਨੂੰਵਾਨ ਦੀ ਉਪਲਬਧੀ ਆ ਤੇ ਨਸ਼ਿਆਂ ਦੇ ਖਿਲਾਫ ਜਿਹੜੀ ਚੱਲੀ ਹੋਈ ਮੁਹਿੰਮ ਆ ਉਸ ਨੂੰ ਇੱਕ ਵੱਡਾ ਹੰਗਾਰਾ ਮਿਲਿਆ।
ਇਹ ਪਹਿਲਾਂ ਵੀ ਕੰਮ ਕਰਦਾ ਰਿਹਾ ਜੀ?
ਹਾਂਜੀ, ਇਹ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਵਾ ਅਫੀਮ ਵੇਚਣ ਦਾ। ਇਹਦੇ ਖਿਲਾਫ ਪਹਿਲਾਂ ਵੀ ਇੱਕ ਥਾਣਾ ਜਿਹੜਾ ਥਾਣੇ ਕਾਦੀਆਂ ਵਿਖੇ ਜਿਹੜਾ ਮੁਕੱਦਮਾ ਜਿਹੜਾ ਵਾ ਅਫੀਮ ਦਾ ਦਰਜ ਆ। ਇਹਦੇ ਕੋਲੋਂ ਉਦੋਂ ਵੀ 300 ਗ੍ਰਾਮ ਅਫੀਮ ਬਰਾਮਦ ਹੋਈ ਸੀ।
ਸਰ, ਇੱਕ ਕੱਲ ਖਬਰ ਆਈ ਸੀ ਤੁਹਾਡੇ ਪੁਲਿਸ ਮੁਲਾਜ਼ਮ ਦੀ ਵੀ ਉਹ ਤੋਂ 10 ਗ੍ਰਾਮ ਹੀਰੋਇਨ ਫੜੀ ਗਈ। ਇਸੇ ਤੇ ਐਸਐਸਪੀ ਸਾਹਿਬ ਕੀ ਕਰ ਰਹੇ ਆ? ਆਪਣੇ ਮੁਲਾਜ਼ਮਾਂ ਤੇ ਕੀ ਕਾਰਵਾਈ ਕਰਦੇ ਜੀ?
ਹਾਂਜੀ, ਜਿਹੜਾ ਵੀ ਮੁਲਾਜ਼ਮ ਕੋਈ ਗਲਤ ਕੰਮ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਵੀ ਨਸ਼ਿਆਂ ਦੇ ਨਾਲ ਕੋਈ ਰਲੇਗਾ ਜਾਂ ਨਸ਼ਿਆਂ ਕਰਨ ਵਾਲਿਆਂ ਦੇ ਨਾਲ ਉਹਨਾਂ ਦੀ ਕੋਈ ਮਿਲੀ ਭੁਗਤ ਪਾਏਗੀ ਤਾਂ ਉਹ ਕੋਈ ਬਖਸ਼ਿਆ ਨਹੀਂ ਜਾਏਗਾ। ਸਾਰਿਆਂ ਦੇ ਖਿਲਾਫ ਜਿਹੜਾ ਵਾ ਕਾਨੂੰਨ ਬਰਾਬਰ ਹੈ।
ਠੀਕ ਹੈ।
ਇੱਕ ਮਿੰਟ।
ਹੋਰ ਜੋ, ਹੋਰ ਜੋ, ਹੋਰ ਜੋ। ਜਾਓ ਅੰਦਰ।